ਇੱਕ ਪੱਠ ਕਿੰਨੇ ਦੀ ਲਈ ਤੁਸੀਂ?
ਉਹ ਲਈ ਸੀਗੀ ਜੀ 50 ਰੁਪਏ ਦੀ।
50 ਰੁਪਈਆਂ ਦੀ ਪੱਠ ਲਈ ਹੈ ਬਾਈ ਨੇ ਅੱਜ ਦੇ ਜ਼ਮਾਨੇ 'ਚ, 2 ਸਾਲ ਹੋ ਗਏ।
3 ਸਾਲ ਪਹਿਲਾਂ ਲੈ ਲਈ ਜੀ, ਉਹ 4 ਦਿਨਾਂ ਦੀ ਸੀ।
4 ਦਿਨਾਂ ਦੀ ਤੀ ਜੀ। ਤੇ ਉਹਦੇ ਬੱਚਾ ਪਾਣੀ ਘਰੇ ਹੀ ਖਾਣ ਵਾਲੇ ਨੇ, ਕਿਉਂਕਿ ਇਹਨਾਂ ਨੂੰ ਬਾਹਰਲਾ ਔੜਕਾ ਨਹੀਂ ਹੈਗਾ। ਜੋ ਬਾਹਰਲੇ ਔੜਕੇ ਦਾ ਪਸ਼ੂ ਆਪਾਂ ਫਾਰਮਾਂ ਦੇ ਵਿੱਚ ਵਾੜਦੇ ਹੋ, ਉਹ ਕਈ ਕਈ ਮਹੀਨੇ ਜੀ ਨਹੀਂ ਲਾਉਂਦੀਆਂ, ਉਹ ਮਸਾਂ ਜੀ ਲਾਉਂਦੀਆਂ ਨੇ, ਉੱਧਰ ਜਾਂਦੀਆਂ ਨੇ, ਫਿਰ ਆਪਾਂ ਨੂੰ ਅੱਕ ਕੇ ਉਹ ਵੇਚਣੀਆਂ ਪੈਂਦੀਆਂ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ। ਕੀ ਹਾਲ ਵਾਲ ਹੈ?
ਬਹੁਤ ਵਧੀਆ ਜੀ।
ਅਸੀਂ ਅੱਜ ਤੁਹਾਡੇ ਘਰ ਪਹੁੰਚੇ ਆ। ਸਾਨੂੰ ਤੁਸੀਂ ਨੇ ਬੁਲਾਇਆ।
ਹਾਂਜੀ, ਹਾਂ।
ਕਈ ਦਿਨਾਂ ਦਾ, ਕਈ ਦਿਨਾਂ ਦੀ ਉਡੀਕ ਹੋ ਰਹੀ ਸੀ।
ਹੋਰ?
ਗੜ੍ਹ ਸਰਦਾਰਾਂ ਵਾਲੀ ਅੱਜ ਪਹੁੰਚੇ ਅਕਬਰ ਖਾਨ ਦੇ ਘਰੇ।
ਅਸ਼ਰਫ ਖਾਨ ਦੇ।
ਅਸਬਰ ਖਾਨ ਦੇ ਘਰੇ, ਕਿਉਂਕਿ ਇਹਨਾਂ ਨੇ ਸਾਨੂੰ ਬੁਲਾਇਆ ਵੀ ਬਾਈ ਜੀ, ਪਹਿਲਾਂ ਵੀ ਸਾਨੇ ਵੀਡੀਓ ਕਰਵਾਈ ਸੀ ਤੇ ਤੁਸੀਂ ਦੁਬਾਰਾ ਸਾਡੀ ਵੀਡੀਓ ਬਣਾ ਕੇ ਜਾਓ। ਬੜੀ ਵੀਡੀਓ ਚੱਲੀ, ਬੜੀ ਵੀਡੀਓ ਦੇ ਨਾਲ ਇਹਨਾਂ ਦੇ ਸੌਦੇ ਹੋਏ ਤੇ ਮਾਲ ਵਿਕੇ। ਇਹਨਾਂ ਨੂੰ ਬੜਾ ਚਾਅ ਚੜ੍ਹਿਆ।
ਹਾਂਜੀ।
ਤੇ ਅਸੀਂ ਆਏ, ਚਾਹ ਪਾਣੀ ਪੀਤਾ ਉੱਥੇ ਬਾਈ ਜੀ ਵਾਗੇ, ਗੁਰਤੇਜ ਜੀ, ਗੁਰਤੇਜ ਨਾ ਹੋਈ?
ਗੁਰਚੇਤ ਜੀ।
ਗੁਰਚੇਤ।
ਚੇਤ।
ਗੁਰਚੇਤ ਜੀ।
ਹਾਂ।
ਤੇ ਬਾਈ ਜੀ ਸਾਨੂੰ ਕਹਿੰਦਾ, ਬਾਈ ਜੀ ਕੀ ਹਾਲ ਵਾਲ ਹੈ, ਮਿਲੇ, ਰਾਮਾ ਸ਼ਾਮਾ ਕਰੀ ਤੇ ਸਾਨੂੰ ਬਾਈ ਜੀ ਦਾ ਬੜਾ ਹੌਸਲਾ ਹੋਇਆ। ਬਾਈ ਜੀ ਨੂੰ ਮੈਂ ਕਿਹਾ ਵੀ ਕਿੰਨੇ ਕੁ ਪਸ਼ੂ ਰੱਖੇ ਹੋਏ ਨੇ? ਬਾਈ ਜੀ ਕਹਿੰਦੇ ਸਾਡੇ ਲਵੇ 10-12 ਪਸ਼ੂ ਨੇ। ਤੇ ਬਾਈ ਜੀ ਨੂੰ ਮੈਂ ਕਿਹਾ ਵੀ ਭਾਈ ਚੱਲ ਤੇਰੀ ਪਹਿਲਾਂ ਬੱਕਰੀਆਂ ਦੀ ਅਸੀਂ ਵੀਡੀਓ ਬਣਾਉਂਦੇ ਆ, ਸ਼ੁਰੂਆਤ ਤੇਥੋਂ ਕਰਾਂਗੇ। ਹੁਣ ਬਾਈ ਜੀ ਦਾ ਹਾਲ ਚਾਲ ਪੁੱਛਦੇ ਆ ਆਪਾਂ ਦੋਏ, ਚਲੋ ਚੱਲੀਏ। ਬਾਈ ਜੀ, ਸਤਿ ਸ੍ਰੀ ਅਕਾਲ। ਹਾਂਜੀ, ਕੀ ਹਾਲ ਵਾਲ ਹੈ?
ਠੀਕ ਹੈ ਜੀ।
ਅੱਛਾ, ਇਹ ਮਾਲ ਤੁਸੀਂ ਕਿੱਥੋਂ ਲਿਆ, ਕਿਵੇਂ ਤੁਹਾਨੂੰ ਸ਼ੌਂਕ ਜਾਗਿਆ? ਕਿੰਨੇ ਕੁ ਚਿਰ ਤੋਂ ਰੱਖਣ ਲੱਗੇ ਹੋ?
ਇਹ ਹੋ ਗਏ ਜੀ 2-2.5 ਸਾਲ ਰੱਖਿਆ ਨੂੰ।
ਅੱਛਾ, 2-2.5 ਸਾਲ ਰੱਖਿਆ ਨੂੰ ਹੋ ਗਏ।
ਆਹ ਬੱਕਰੀ ਆ ਜੀ ਪਹਿਲੀ ਆਪਣੀ। ਇਹ ਲਿਆਂਦੇ ਆਪਾਂ ਬੱਚਾ ਜੀ।
ਇਹ ਸ਼ੁਰੂਆਤ ਕਰੀ ਹੈ ਤੁਸੀਂ?
ਹਾਂ ਜੀ। ਇਹ ਬੱਚਾ ਲਿਆਂਦਾ।
ਬੂਰ ਕੰਨੀ ਬੱਕਰੀ ਹੈ।
ਹਾਂ ਜੀ।
ਇਹ ਨੂਰੀ ਨਸਲ ਦੀ ਬੱਕਰੀ ਹੈ।
ਇਹਦੇ ਰੁਪਈਏ ਬਹੁਤ ਲੱਗੇ ਸੀਗੇ ਜੀ।
ਹਟ ਹੈ ਜੀ।
ਰੁਪਈਏ ਬਹੁਤ ਲੱਗੇ ਸੀ। ਇਹ 50 ਰੁਪਏ ਦੀ ਖਰੀਦੀ ਸੀ।
ਕੱਦ ਦੀ ਪਰ ਛੋਟੀ ਹੈ, ਊਂ ਬੜੀ ਖੋਟੀ ਹੈ। ਚਾਹੇ ਕੱਦ ਦੀ ਛੋਟੀ ਹੈ ਪਰ ਬੱਕਰੀ ਖੋਟੀ ਹੈ। ਤੇ ਇਹਨੇ ਬਹੁਤ ਕੁਝ ਦਿੱਤਾ ਜੀ ਤੁਹਾਨੂੰ।
ਵਾਧੂ ਜੀ, ਵਾਧੂ।
ਅੱਛਾ, ਇਹ ਜੋ ਪਰਿਵਾਰ ਹੈ, ਸਾਰਾ ਪੌਦ ਹੈ, ਇਹ ਇਸੇ ਦੀ ਪਨੀਰੀ ਹੈ?
ਹਾਂ ਜੀ। ਹਾਂ ਜੀ।
ਇਸੇ ਤੋਂ ਤਿਆਰ ਕਰੀ ਹੈ?
ਇਹ ਤਿਆਰ ਕੀਤੀ ਹੈ ਜੀ ਉਹ ਤੋਂ।
ਦੇਖੋ ਜੀ, ਆਪ ਦੇਖ ਸਕਦੇ ਹੋ ਕਿੱਡਾ ਕਿੱਡਾ ਕੰਨ ਹੈ, ਕਿੱਡਾ ਕਿੱਡਾ ਕੰਨ ਹੈ। ਬੱਕਰੀ ਬਹੁਤ ਕੁਆਲਿਟੀਦਾਰ ਹੈ ਬੱਕਰੀ ਬਾਈ ਗੁਰਤੇਜ ਦੀ, ਤੇ ਚੌੜੇ ਕੰਨ ਦੀ ਹੈ। ਕੱਦ ਕਨੀ ਨਾ ਦੇਖੋ, ਆਪਾਂ ਕੁਆਲਿਟੀ ਕਨੀ ਦੇਖ ਸਕਦੇ ਹਾਂ। ਤੇ ਜਿਹਨੇ ਅੱਜ ਚੰਗੇ ਚੰਗੇ ਜਾ ਪੈਦਾ ਕਰਕੇ ਬਾਈ ਜੀ ਦਾ ਫਾਰਮ ਡੱਕਤਾ। ਇਹ ਕਰਮਾਂ ਵਾਲੀ ਬੱਕਰੀ ਹੈ, ਬਹੁਤ ਵਧੀਆ ਕੁਆਲਿਟੀ ਦੀ ਬੱਕਰੀ ਹੈ, ਕਾਲੀ ਬਲੈਕ ਕਲਰ ਚ, ਤੇ ਕਬੂਤਰੀ ਵਰਗੇ ਦੇ ਕੰਨ ਨੇ, ਜਿਵੇਂ ਕਬੂਤਰੀ ਦੀ ਚੁੰਝ ਤੇ ਨੂਰੀ ਨਸਲ ਹੁੰਦੀ ਹੈ, ਉਹ ਚੀਜ਼ ਚੋਂ ਹੈ ਜੀ ਇਹ। ਨੂਰੀ ਨਸਲ ਦੀ ਪੈਦਾ ਹੋਈ ਬੱਕਰੀ। ਤੇ ਇਹਨੇ ਦੋ ਚਾਰ ਆਪਦੇ ਥਾਂ ਮੇਰਾ ਖਿਆਲ ਵੀ ਜੌ ਵੀ ਪੈਦਾ ਕਰੇ ਨੇ ਹੋਈ ਜੀ। ਅੱਛਾ ਜੀ, ਛੱਡ ਦਿਓ ਜੀ ਇਹਨੂੰ। ਆ ਵੀ ਇਸੇ ਦੀ ਹੈ ਜੀ?
ਹਾਂ ਜੀ, ਇਹਦੀ ਪੱਠ
ਆ ਇਹਦੀ ਪੱਠ ਹੈ ਜੀ, ਆ ਪੱਠ ਉਦੋਂ ਵੀ ਕੁਆਲਿਟੀਦਾਰ ਕੱਢੀ ਇਹਨੇ। ਚੰਗੀ ਪੱਠ ਹੈ, ਚੰਗੀ ਤੋਤਾ ਵਰਗੀ ਨਸਲ ਹੈ ਤੇ ਸਿੰਗੀ ਬਹੁਤ ਅੱਛੀ ਹੈ। ਤੇ ਕੈ ਦੰਦ ਹੈ ਜੀ ਇਹ?
ਤੇ ਦੇਖ ਲਓ ਜੀ, 1.5 ਸਾਲ ਦੇ ਹੋ ਗਏ।
ਇਹ ਜੀ 6 ਦੰਦ ਹੋਈ ਆ ਹਜੇ, 1.5 ਸਾਲ ਦੀ।
19 ਮਹੀਨੇ ਦੇ ਹੋ ਗਏ।
19 ਮਹੀਨਿਆਂ ਦੀ ਹਜੇ ਹੁਣ ਸੂਣਾ ਜੀ ਨੇ, ਕ੍ਰਾਸ ਹੈ 3 ਮਹੀਨਿਆਂ ਦੀ ਹੈ, 3.5 ਮਹੀਨਿਆਂ ਦੀ। ਬਹੁਤ ਅਸਲੀ ਕੁਆਲਿਟੀਦਾਰ ਨਸਲ ਦੀ ਬੱਕਰੀ ਹੈ ਤੇ ਚਿੱਟੀ ਅੱਖ, ਬੈਟ ਅੱਖ, ਕਾਲਾ ਕਲਰ। ਛੱਡ ਦਿਓ ਜੀ, ਦੇਖ ਸਕਦੇ ਹੋ।
ਇਹਦਾ ਛੋਟੇ ਕੰਨਾਂ
ਆਹ ਬੱਚਾ ਇਸੇ ਦਾ ਜੀ?
ਹਾਂ ਜੀ, ਇਹ ਬੱਚਾ।
ਉਸੇ ਬੱਕਰੀ ਦਾ ਕਿ ਇਹਦਾ?
ਨਾ, ਇਹ ਇਹਦਾ ਜੀ, ਇਹ ਵਧੀਆ।
ਅੱਛਾ ਜੀ, ਆਹ ਬੱਚਾ ਦੇਖ ਸਕਦੇ ਹੋ ਜੀ, ਇਹ ਰੱਖਿਆ ਹੈ ਜੀ?
ਹਾਂ ਜੀ, ਇਹ।
ਬਰੀਡ ਦੇ ਲਈ?
ਹਾਂ ਜੀ।
ਬਰੀਡ ਦੇ ਲਈ ਬਾਈ ਜੀ ਨੇ ਬੱਚਾ ਪਾਲਿਆ। ਇਹ ਵੀ ਨੂਰੀ ਨਸਲ ਚੋਂ ਪੈਦਾ ਹੋਇਆ ਹੈ। ਇੱਕ ਬੱਕਰੀ ਦਾ ਖਾਨਦਾਨ ਸਾਰਾ।
ਹਾਂ ਜੀ।
2-1.5 ਸਾਲ ਦੇ ਵਿੱਚ ਵਿੱਚ ਕਿੰਨੇ ਜਾ ਪੈਦਾ ਕਰਤੇ ਜੀ ਇਹਨੇ?
2 ਸਾਲ ਦੇ ਵਿੱਚ ਵਿੱਚ ਜੀ ਆਪਣੇ ਕੋਲ 6-7 ਨਗ ਹੋ ਗਏ ਇਹਦੇ।
6-7 ਨਗ 2 ਸਾਲ ਦੇ ਵਿੱਚ ਹੋ ਗਏ।
ਹਾਂ।
ਆਪ ਤੁਸੀਂ ਦੇਖ ਸਕਦੇ ਹੋ ਵੀ ਬੱਕਰੀ ਦੀ ਜਾਤ ਦੇ ਵਿੱਚ ਕਿੰਨੀ ਬਰਕਤ ਹੈ। ਹਰੇਕ ਚੀਜ਼ 'ਚ ਬਰਕਤ ਨਹੀਂ ਹੈਗੀ, ਜਿੰਨੀ ਬੱਕਰੀ ਦੀ ਜਾਤ ਦੇ ਵਿੱਚ ਬਰਕਤ ਹੈ, ਜਿੰਨੀ ਪੈਦਾ ਕਰਦੀ ਹੈ।
ਵਾਧੂ ਆ ਜੀ।
ਹਾਂ ਜੀ, ਇਹ ਵਿਆਜ ਮੂਲ ਨੂੰ ਲੈ ਕੇ।
6-7 ਇਹ ਹੋ ਗਏ, ਤਿੰਨ ਵੇਚਤੇ ਜੀ।
ਤਿੰਨ ਵੇਚਤੇ ਜੀ? ਫਿਰ ਤਾਂ ਮਤਲਬ ਜੀ ਤੁਸੀਂ 6-7 ਇਹਦੇ ਹੋ ਗਏ, ਤਿੰਨ ਵੇਚਤੇ।
ਐਡੇ ਐਡੇ ਵੇਚੇ ਨੇ ਜੀ।
12-13 ਨਗ ਪੈਦਾ ਕਰ
ਦੋ ਦੰਦ ਸੀਗੇ, 50 ਆਪਣੇ 42, 45, 43 ਇੰਚ ਕੱਦ ਸੀਗਾ।
ਅੱਛਾ ਜੀ, ਹੋਰ ਦਿਖਾਓ ਜੀ।
ਉਹ ਲਿਆ ਫੜ ਕੇ।
ਹਾਂ, ਆਹ ਬਹੁਤ ਬੜਾ।
ਅੱਛਾ ਜੀ, ਵਧੀਆ ਕੁਆਲਿਟੀ ਦਾ ਬੱਚਾ ਹੈ, ਨਾਭੀ ਡੱਬਾ ਬੱਚਾ, ਕਿਉਂਕਿ ਜਿਹਨੂੰ ਆਪਣੇ ਹੈਦਰਾਬਾਦੀ ਨਸਲ ਵੀ ਕਹਿੰਦੇ ਨੇ ਤੇ ਲਾਲ ਡੱਬਾ ਵੀ ਕਿਹਾ ਜਾਂਦਾ ਹੈ। ਹਜੇ ਖੀਰਾ ਬੱਚਾ ਹੈ ਜੀ, ਮੇਰਾ ਖਿਆਲ ਜੀ 6 ਮਹੀਨਿਆਂ ਦਾ ਹੋਣਾ।
ਹਾਂ, ਇਹ 7-8 ਕੁ ਮਹੀਨੇ।
ਹਾਂ, 8 ਮਹੀਨਿਆਂ ਦਾ ਬੱਚਾ ਜੀ, ਬਹੁਤ ਕੁਆਲਿਟੀਦਾਰ ਬੱਚਾ ਹੈ। ਕੰਨ ਦੇਖ ਸਕਦੇ ਹੋ, ਗੁਲਾਬੀ ਕਲਰ 'ਚ ਹੈ, ਜਿਹਦੇ ਵਿੱਚ ਗੁਲਾਬ ਚਮਕਦਾ ਧੁੱਪ ਦੇ ਨਾਲ ਦੀ ਨਾਲ ਹੀ। ਲਓ ਜੀ, ਛੱਡ ਦਿਓ। ਸਤਿ ਸ੍ਰੀ ਅਕਾਲ ਬਾਬਾ ਜੀ।
ਚਾਚਾ ਜੀ ਨੇ ਇਹਨਾਂ ਦੇ।
ਅੱਛਾ, ਇਹ ਚਾਚਾ ਜੀ ਨੇ ਇਹਨਾਂ ਦੇ। ਬਹੁਤ ਬਹੁਤ ਸ਼ੁਕਰੀਆ ਆ ਲਿਆ ਜੀ ਪੱਠ ਕੁਆਲਿਟੀਦਾਰ।
ਬਾਈ।
ਇਹ ਸੂ ਪਈ ਜੀ?
ਨਹੀਂ ਜੀ, ਇਹ ਗੱਭਣ ਹੋ ਗਈ, ਨਿਆਣੀ ਸੂਣ ਵਾਲੀ ਆ ਤਿੰਨ।
ਇਹ ਗੱਭਣ ਹੋ ਗਈ ਜੀ, ਹੈਂ?
ਹਾਂ ਜੀ।
ਥੋੜੀ ਜਿਹੀ ਛੋਟੀ ਹਰੀ ਕਰਾਤੀ।
ਇਹ ਬਿਨਾਂ ਦੇਖੇ ਹੋ
ਕਿਉਂ ਲੁਕੋ ਕੇ ਰੱਖਿਆ ਕਰੋ, ਇੰਨੀਆਂ ਪੱਠਾਂ ਵਾਲੇ ਬੱਕਰਾ ਨਾ ਲੱਗਣ ਦਿਆ ਕਰੋ, ਕਿਉਂਕਿ ਕੁਆਲਿਟੀਦਾਰ ਪਸ਼ੂ ਨੇ ਤੁਹਾਡੇ, ਛੋਟੇ ਖਰਾਬ ਹੋ ਜਾਂਦੇ ਨੇ, ਕਿਉਂਕਿ ਇੰਨੀਆਂ ਹੀ ਪੱਠਾਂ ਖੀਰੀਆਂ ਰੱਖਿਆ ਕਰੋ, ਤਕੜੀਆਂ 1.5-1.5 ਸਾਲ ਤੋਂ ਬਿਨਾਂ ਕ੍ਰਾਸ ਨਾ ਕਰਾਇਆ ਕਰੋ।
ਆਪਾਂ ਕਰਾਉਂਦੇ ਨਹੀਂ।
ਬਹੁਤ ਕੁਆਲਿਟੀ ਦਾ ਵਧੀਆ ਨਾਭੀ ਡੱਬੀ ਮਿਲਣੀ ਹੈ। ਚਲੋ ਵਧੀਆ, ਇਹ ਵੀ ਆਪਦੀ ਜਗ੍ਹਾ, ਅੱਗੇ ਵਾਸਤੇ ਇਹ ਗਲਤੀ ਨਾ ਕਰਿਆ ਕਰੋ। ਤਕੜਾ ਪਸ਼ੂ, ਉਹਦੇ ਤੇ ਬੱਕਰਾ ਛੱਡੋ। ਕੱਚਾ ਪਸ਼ੂ ਆਪਣਾ ਅੱਜ ਭਰਾਇਆ ਹੋਇਆ, ਉਹ ਟੁੱਟ ਜਾਂਦਾ, ਖਰਾਬ ਹੋ ਜਾਂਦਾ।
ਇਹ ਬਿਨਾਂ ਦੇਖੇ ਹੋ ਗਈ ਜੀ।
ਹਾਂਜੀ, ਬਾਹਰ
ਉਹਦੇ ਕਰਕੇ ਹੋ ਗਿਆ।
ਹਾਂ ਜੀ, ਉਹਦੇ ਨਾਲ।
ਇਹ ਉਹਦੀ ਉਸੇ ਦੀ ਧੀ ਹੈ ਜੀ?
ਨਹੀਂ, ਇਹਨਾਂ ਦਾ ਆਂਦੀ ਸੀਗੀ ਉਹ।
ਇਹ ਹੋਰ ਲਿਆਂਦੀ ਹੈ?
ਹਾਂ ਜੀ।
ਠੀਕ ਹੈ ਜੀ। ਕੰਨ ਇਹਦੇ ਵੀ ਦੇਖ ਲਓ ਜੀ, ਇੱਕ ਨਸਲ ਦੀਆਂ ਚਾਰ ਪੰਜ ਬੱਕਰੀਆਂ ਬਾਈ ਨੇ ਮੇਰਾ ਖਿਆਲ ਪੰਜ ਪੈਦਾ ਕਰਤੀਆਂ।
ਹਾਂ ਜੀ।
ਅੱਠ ਦੰਦ ਪਲੱਸ ਹੈ, ਸੂਈ ਹੋਈ ਹੈ ਜੀ?
ਹਾਂ ਜੀ।
ਇਹਦੇ ਬੱਚੇ ਦਿਖਾਇਓ ਜੀ ਕਿਹੜੇ ਨੇ?
ਬੱਚਾ ਦਿਖਾ ਇਹਦਾ, ਰੱਸੀ ਬੋਲਦਾ।
ਹਾਂ, ਇਹਦਾ ਬੱਚਾ ਦਿਖਾਓ ਜੀ, ਬਹੁਤ ਸੋਹਣਾ ਬੱਚਾ ਹੈ। ਦੇਖ ਸਕਦੇ ਹੋ ਜੀ, ਬਹੁਤ ਵਧੀਆ ਬੱਚਾ। ਕੱਲੀ ਦਾ ਹੀ ਇਹਦਾ?
ਇਹ ਕੱਲਾ ਹੀ ਆ ਜੀ।
ਇਹ ਕੱਲਾ ਹੀ ਬੱਚਾ ਦੇਖ ਸਕਦੇ ਹੋ ਜੀ, ਬਹੁਤ ਕੁਆਲਿਟੀਦਾਰ ਬੱਚਾ ਹੈ। ਵਧੀਆ ਬੱਚਾ ਕੱਢਿਆ ਬੱਕਰੀ ਨੇ ਪੂਰਾ ਸਿਰੇ ਦਾ। ਸ਼ੌਂਕ ਦਾ ਕੋਈ ਮੁੱਲ ਨਹੀਂ। ਸੇਲ ਹੈ ਜੀ ਬੱਕਰੀ?
ਨਹੀਂ ਜੀ, ਨਹੀਂ।
ਵੇਚਣੀ ਨਹੀਂ ਜੀ?
ਨਹੀਂ ਜੀ, ਆਪਾਂ ਵੇਚਣਾ ਨਹੀਂ ਕੋਈ।
ਬਾਈ ਜੀ ਕਹਿੰਦਾ ਮੈਂ ਵੇਚਣੀ ਨਹੀਂ ਹੈਗੀ। ਲਓ ਜੀ, ਉਹ ਦੂਏ ਬੱਚੇ ਵੀ ਦਿਖਾਓ ਜੀ ਸਾਨੂੰ। ਛੱਡ ਦੇ ਵੀਰੇ ਇਹਨੂੰ ਤਾਂ।
ਓਏ ਨਾਲ ਟੱਕਰ ਜਿਹੀ ਇਹਨੂੰ ਆਦਤ ਹੀ ਆਈ ਐ ਬੰਦੇ ਕੋਲ।
ਆਹ ਦੇਖ ਸਕਦੇ ਹੋ ਜੀ, ਇਹਨੂੰ ਦੇਸੀ ਬੱਕਰੀ ਬੋਲਦੇ ਨੇ, ਕਿਉਂਕਿ ਜਿਹੜੀਆਂ ਆਪਣੀਆਂ ਪਹਿਲਾਂ ਬੁੜੇ ਦੇਸੀ ਬੱਕਰੀਆਂ ਚਾਰਿਆ ਕਰਦੇ, ਕਿਉਂਕਿ ਇਹ ਆਪਦੀ ਜਗ੍ਹਾ ਬੱਕਰੀ ਕੁਆਲਿਟੀ ਦੀ, ਦੇਸੀ ਨਸਲ ਚੋਂ, ਦੁੱਧ ਨੂੰ ਵਧੀਆ, ਤੇ ਜਿਹਨੇ ਘਰੇ ਰੱਖਣੀ ਆ ਉਹ ਵੀ ਚੰਗੀ, ਬੱਚੇ ਵੀ ਵਧੀਆ ਕੱਢਦੀ ਹੈ। ਚਿੱਟੀਆਂ ਅੱਖਾਂ ਦੇ ਬੱਚੇ ਨੇ ਤੇ ਚਿੱਟੀਆਂ ਅੱਖਾਂ ਦੀ ਬੱਕਰੀ ਹੈ, ਹੈ ਦੇਸੀ ਨਸਲ ਚ, ਵਧੀਆ ਕੁਆਲਿਟੀ ਦੀ ਬੱਕਰੀ ਆ ਬਾਈ ਲਵੇ। ਦੇਖ ਸਕਦੇ ਹੋ, ਚੰਗੇ ਤੋਂ ਚੰਗਾ ਮਾਲ ਰੱਖਿਆ ਬਾਈ ਨੇ। ਤੇ ਆਹ ਦੇਖੋ ਜੀ, ਸਾਨੂੰ ਆਹ ਦਿਖਾਓ।
ਨਾ ਜੀ, ਨਾ ਕਰੀਏ ਤਾਂ।
ਇਹਨੂੰ ਬੋਲਦੇ ਨੇ ਲਾਲ ਨਾਗਰੀ ਜੀ। ਹਾਂ, ਲਾਲ ਨਾਗਰੀ ਬੋਲਦੇ ਨੇ ਜਿਹਨੂੰ, ਕਿਉਂ ਹੈ ਇਹ ਵੀ ਬੀਟਲ ਚ ਵਧੀਆ, ਪਿਓਰ ਬੀਟਲ ਚ, ਚਿੱਟੀ ਅੱਖ ਦੀ, ਵੈਟ ਅੱਖ, ਬਹੁਤ ਵਧੀਆ।
ਹੈਂ?
ਦੋ ਦੰਦ ਛੇਲੀ ਹੈ ਜੀ।
ਛੋਟੇ ਕੰਨਾਂ ਦੇ।
ਤੇ ਹੁਣ ਸਾਰੀ ਦੀ ਵੀਡੀਓ ਮਾਰ ਲਾ ਜੀ। ਤੇ ਦੇਖ ਸਕਦੇ ਹੋ ਬਾਈ ਜੀ ਨੇ ਵਧੀਆ ਫਾਰਮ ਬਣਾਇਆ, ਵਧੀਆ ਪ੍ਰਬੰਧ ਬਣਾਇਆ ਹੈ।
ਲੱਕ ਕਰਾ ਲੇਗਾ।
ਉਹ ਭਾਈ ਸਿੱਧੇ ਜੀ ਵੀਡੀਓ ਆ ਗਈ।
ਉਰਾਂ ਆ ਜਾਓ। ਤੇ ਬਾਈ ਜੀ ਇਹਨਾਂ ਨੂੰ ਪਾਉਂਦਾ ਸੰਨੀ, ਸੰਨੀ ਪਾਉਂਦੇ ਹੋ ਜੀ?
ਹਾਂ ਜੀ, ਹਾਂ, ਸੰਨੀ।
ਬਾਹਰ ਕਦੇ ਨਹੀਂ ਕੱਢੀਆਂ?
ਨਹੀਂ ਜੀ, ਆਪਣੇ
ਆਪ ਦੇਖ ਸਕਦੇ ਹੋ, ਜੇ ਕਿਸੇ ਮੇਰੇ ਭਾਈ ਨੇ ਫਾਰਮ ਕਰਨਾ ਹੋਵੇ ਤਾਂ ਬਾਈ ਜੀ ਦੀਆਂ ਬੱਕਰੀਆਂ ਦਾਣਾ, ਤੂੜੀ, ਸੰਨੀ ਖਾਂਦੀਆਂ ਨੇ, ਬਾਹਰ ਦਾ ਕਦੇ ਵੀ ਇਹਨਾਂ ਨੂੰ ਔੜਕਾ ਨਹੀਂ। ਜੇ ਕੋਈ ਮੇਰਾ ਬਾਈ ਕੋਈ ਨਵਾਂ ਫਾਰਮ ਖੋਲ੍ਹਣਾ ਚਾਹੁੰਦਾ ਹੋਵੇ ਤਾਂ ਬਾਹਰਲੀ ਬੱਕਰੀ ਬੇਸ਼ੱਕ ਨਾ ਲਓ, ਬਾਈ ਜੀ ਤੋਂ ਦੋ ਚਾਰ ਪੱਠਾਂ ਲੈ ਜਾਓ, ਦੋ ਚਾਰ ਬੱਕਰੀਆਂ ਲੈ ਜਾਓ। ਸਾਰੀਆਂ ਤਾਂ ਸੇਲ ਨਹੀਂ, ਪਰ ਤੁਹਾਨੂੰ ਆਇਆਂ ਨੂੰ ਖਾਲੀ ਨਹੀਂ ਮੋੜ ਸਕਦਾ, ਪੰਜ ਚਾਰ ਪਸ਼ੂ ਜ਼ਰੂਰ ਸੇਲ ਕਰੂਗਾ। ਚੰਗੀ ਕੁਆਲਿਟੀ ਦੇ ਪਸ਼ੂ ਨੇ, ਵਧੀਆ ਦਾਣਾ ਪਾਣੀ ਘਰੀਂ ਖਾਣ ਵਾਲੇ ਨੇ, ਕਿਉਂਕਿ ਇਹਨਾਂ ਨੂੰ ਬਾਹਰਲਾ ਔੜਕਾ ਨਹੀਂ ਹੈਗਾ। ਜੋ ਬਾਹਰਲੇ ਔੜਕੇ ਦਾ ਪਸ਼ੂ ਆਪਾਂ ਫਾਰਮਾਂ ਦੇ ਵਿੱਚ ਵਾੜਦੇ ਹੋ, ਉਹ ਕਈ ਕਈ ਮਹੀਨੇ ਜੀ ਨਹੀਂ ਲਾਉਂਦੀਆਂ, ਉਹ ਮਸਾਂ ਜੀ ਲਾਉਂਦੀਆਂ ਨੇ, ਉੱਧਰ ਜਾਂਦੀਆਂ ਨੇ, ਫੇਰ ਆਪਾਂ ਨੂੰ ਅੱਕ ਕੇ ਉਹ ਵੇਚਣੀਆਂ ਪੈਂਦੀਆਂ ਨੇ। ਕਿ ਇਹੋ ਜਿਹਾ ਕੰਮ ਕਰੋ ਜਿਹੜਾ ਸੱਪ ਮਰ ਜੇ ਤੇ ਸੋਟੀ ਵੀ ਰਹਿ ਜੇ। ਅੱਜ ਪੈਸਾ ਵੀ ਕਾਸੇ ਦਾ ਨਹੀਂ ਬਣਦਾ, ਆਪਾਂ ਲੁੱਟੇ ਜਾਂਦੇ ਆ, ਕੁੱਟੇ ਜਾਂਦੇ ਆ, ਪੈਸਾ ਬਣਦਾ ਨਹੀਂ ਕਾਸੇ ਦਾ। ਬੱਕਰੀ ਜੀ ਨਹੀਂ ਲਾਉਂਦੀ, ਮਾਲਾਂ ਦੀ ਬੱਕਰੀ ਲੈ ਲੈਂਦੇ ਆ। ਜਿਹਨੇ ਘਰੇ ਰੱਖਣੀਆਂ ਨੇ ਉਹ ਤਾਂ ਲਓ ਇਹੋ ਜਿਹੇ ਫਾਰਮ ਚੋਂ, ਜਿਹਨੇ ਫਾਰਮ ਕਰਕੇ ਬਾਹਰ ਵੀ ਛੱਡਣੀਆਂ ਨੇ ਉਹ ਲਓ ਮਾਲਾਂ ਵਾਲਿਆਂ ਤੋਂ, ਉਹ ਮਾਲਾਂ ਦੀ ਬੱਕਰੀ ਲਓ, ਉਹ ਮਾਲ 'ਚ ਵੀ ਫਿਰੂਗੀ ਤੇ ਘਰੇ ਵੀ ਦਾਣਾ ਪਾਣੀ ਖਾਊਗੀ। ਕੰਮ ਇਹੋ ਜਿਹਾ ਕਰੋ ਵਧੀਆ ਤੋਂ ਵਧੀਆ।
ਕਿਉਂਕਿ ਜਿਹੜਾ ਵਫਾਦਾਰ ਹੋਵੇ, ਵਫਾ ਕਰੇ ਆਪਾਂ ਨੂੰ। ਬਾਈ ਜੀ, ਕਿੰਨੇ ਕੁ ਚਿਰ ਤੋਂ ਸ਼ੌਂਕ ਜਾਗਿਆ ਤੁਹਾਨੂੰ ਇਹ?
ਇਹ ਹੋ ਗਏ ਜੀ ਰੱਖੇ ਦਾ 3 ਕੁ ਸਾਲ ਹੋ ਗਏ, ਪੱਠ ਪਾਲੀ ਸੀ।
ਇੱਕ ਪੱਠ ਪਾਲੀ ਸੀ।
ਹਾਂ ਜੀ, 2 ਸਾਲ ਦਾ ਵੱਧ ਹੋ ਗਿਆ, 2 ਸਾਲ ਦਾ, ਫਿਰ ਦੋ ਪੱਠਾਂ ਹੋਰ ਲੈ ਲਈਆਂ ਜੀ ਬਸ।
ਇੱਕ ਪੱਠ ਕਿੰਨੇ ਦੀ ਲਈ ਤੁਸੀਂ?
ਉਹ ਲਈ ਸੀਗੀ ਜੀ 50 ਰੁਪਏ ਦੀ।
50 ਰੁਪਈਆਂ ਦੀ ਪੱਠ ਲਈ ਹੈ ਬਾਈ ਨੇ ਅੱਜ ਦੇ ਜ਼ਮਾਨੇ 'ਚ, 2 ਸਾਲ ਹੋ ਗਏ।
3 ਸਾਲ ਪਹਿਲਾਂ ਲੈ ਲਈ ਜੀ, ਉਹ 4 ਦਿਨਾਂ ਦੀ ਸੀ।
4 ਦਿਨਾਂ ਦੀ ਤੀ ਜੀ। ਤੇ ਉਹਦੇ ਬੱਚੇ ਕੈ ਹੋ ਗਏ ਗਾਹਾਂ?
ਉਹਦੇ ਤਿੰਨ, ਦੋ ਵੇਚਤੇ ਜੀ, ਇੱਕ ਉਹ ਖੜੀ ਆ।
ਦੋ ਵੇਚਤੇ, ਇੱਕ ਉਹ ਖੜੀ ਹੈ, ਬਾਕੀ ਹੁਣ ਸੂਣ ਵਾਲੀ ਹੈ।
ਹਾਂ।
ਦੇਖ ਲਓ ਜੀ ਤੁਸੀਂ, ਇੱਕ ਬੱਕਰੀ ਨੇ ਕਿੰਨੀ ਪੈਦਾ ਕਰੀ ਹੈ। ਬਾਕੀ ਹੋਰ ਬੱਕਰੀਆਂ ਤੁਸੀਂ ਕਿੱਥੋਂ ਲਏ?
ਇਹ ਵੀ ਪਿੰਡਾਂ ਚੋਂ ਫਿਰ ਕੇ ਲੈ ਲਏ ਸੀਗੇ ਜੀ, ਇੱਕ ਆਹ ਪੱਠ ਲੈ ਲਈ ਛੋਟੀ, ਦੋ ਉਹ ਪੱਠਾਂ ਲੈ ਲਏ ਜੀ, ਬਾਕੀ ਉਹਨਾਂ ਚਾਰ ਖਰੀਦਿਆ ਸੀਗੇ ਜੀ।
ਮਤਲਬ ਕਿ ਤੁਸੀਂ 50,000 ਦੇ ਵਿੱਚ ਮਾਲ ਦਾ ਫਾਰਮ
ਨਹੀਂ, ਮੈਂ ਜੀ 14, 14,500 ਤੇ ਸਾਰੀਆਂ ਪੱਠਾਂ ਆ ਗਈਆਂ ਜੀ।
ਸਾਢੇ ਕੁ 14,000 ਚ ਕਈ ਪੱਠਾਂ ਆ ਚਾਰ ਪੱਠਾਂ ਆ ਗਈਆਂ।
ਚਾਰ ਆ ਗਏ ਜੀ।
ਦੇਖ ਸਕਦੇ ਹੋ ਜੀ, ਫਾਰਮ ਦੀ ਤਿਆਰੀ ਸ਼ੁਰੂਆਤ ਕਿਵੇਂ ਕਰੀ ਬਾਈ ਨੇ 14,500 ਦੇ ਵਿੱਚ।
ਵਿੱਚ ਵੇਚ ਵੀ ਦਿੱਤੀਆਂ।
ਵਿੱਚ ਇਹਨੇ ਵੇਚ ਵੀ ਦਿੱਤੀਆਂ। ਦੇਖ ਸਕਦੇ ਹੋ, ਬੰਦਾ ਨਾਲੇ ਲੋਕਲ ਕੰਮ ਕਰਦਾ ਹੈ ਤੇ ਨਾਲੇ ਆਪਦਾ ਹੋਰ ਕੰਮ ਕਰਦਾ ਖੇਤੀ ਦਾ। ਨਾਲੇ ਤੁਸੀਂ ਦੇਖਦੇ ਹੋ ਚੰਗਾ ਸ਼ੈੱਡ ਵਗੈਰਾ ਪਾਇਆ ਹੈ ਤੇ ਪੱਖਾ ਲੱਗਿਆ ਹੋਇਆ ਹੈ, ਜਾਲੀਆਂ ਲੱਗੀਆਂ ਹੋਈਆਂ ਨੇ, ਢੋਲਾਂ ਦੀਆਂ ਖੁਰਲੀਆਂ ਬਣੀਆਂ ਹੋਈਆਂ ਨੇ, ਮੇਮਣਿਆਂ ਦੇ ਵਾਸਤੇ ਪਿੰਜਰਾ ਬਣਿਆ ਹੋਇਆ ਹੈ, ਪਾਣੀ ਦੇ ਵਾਸਤੇ ਖੇਲ ਬਣੀ ਹੋਈ ਹੈ ਤੇ ਵਧੀਆ ਪ੍ਰੋਗਰਾਮ ਬਾਈ ਨੇ ਖੋਲ੍ਹਿਆ। ਵਧੀਆ ਫਾਰਮ ਕਰੋ, ਆਪੋ ਦੇ ਘਰਾਂ 'ਚ ਹਰ ਇੱਕ ਫਾਰਮ ਖੋਲੋ ਤੇ ਖੇਤੀ ਵੀ ਕਰੋ, ਨਾਲ ਹੋਰ ਕੰਮ ਵੀ ਕਰੋ, ਡਿਊਟੀ ਵੀ ਕਰੋ, ਜੋ ਅਫਸਰ ਨੇ ਉਹ ਅਫਸਰਪਣਾ ਵੀ ਕਰੋ ਤੇ ਦੋ ਦੋ ਚਾਰ ਚਾਰ ਆਪੋ ਆਪਦੇ ਘਰਾਂ 'ਚ ਬੱਕਰੀਆਂ ਵੀ ਰੱਖੋ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਧੰਨਵਾਦ।
ਧੰਨਵਾਦ ਜੀ।